ਬੀਤੇ ਲੰਮੇ ਸਮੇਂ ਤੋਂ ਕਿਸੇ ਕਾਰਨਾਂ ਦੇ ਕਾਰਨ ਬੰਦ ਪਏ ਫਰੀਦਕੋਟ ਸ਼ਹਿਰ ਦੇ ਵੱਖ-ਵੱਖ ਵਿਕਾਸ ਕਾਰਜ ਹੁਣ ਜਲਦ ਹੀ ਨੇਪਰੇ ਚੜ੍ਹਨਗੇ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਫਰੀਦਕੋਟ ਤੋਂ ਹਲਕਾ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਫਰੀਦਕੋਟ ਦੇ ਫਿਰੋਜ਼ਪੁਰ ਰੋਡ ਨੂੰ ਅਰਾਈਆਂ ਵਾਲਾ ਰੋਡ ਦੇ ਨਾਲ ਜੁੜਦੀਆਂ ਪ੍ਰਮੁੱਖ ਲਿੰਕ ਸੜਕਾਂ ਤੇ ਨਿਰਮਾਣ ਕਾਰਜ ਸ਼ੁਰੂ ਕਰਵਾਉਣ ਵੇਲੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਕਿਹਾ। ਉਹਨਾਂ ਕਿਹਾ ਕਿ ਪਿਛਲੀਆਂ ਸਰਕਾਰਾਂ ਵੱਲੋਂ ਉਲਝ ਗਏ ਸਨ ਮਸਲਿਆਂ ਨੂੰ ਹੱਲ ਕਰਨ ਲਈ ਕਾਫੀ ਸਮਾਂ ਲੱਗਿਆ ਅਤੇ ਹੁਣ ਸਰਕਾਰ ਵੱਲੋਂ ਸ਼ਹਿਰ ਵਾਸੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ।
ਇਹ ਤਕਰੀਬਨ 60 ਲੱਖ ਰੁਪਏ ਦੀ ਲਾਗਤ ਨਾਲ ਇਹ ਰੋਡ ਬਣਨੀ ਹੈ ਤੇ ਇਹ ਇਕੱਲਾ ਭਾਨ ਸਿੰਘ ਕਲੋਨੀ ਜਾਂ ਗੁਰੂ ਨਾਨਕ ਕਲੋਨੀ ਦਾ ਮਸਲਾ ਨਹੀਂ ਹੈ। ਇਹ ਇੱਕ ਤਰ੍ਹਾਂ ਦਾ ਸ਼ਾਰਟ ਰੂਟ ਵੀ ਹੈ ਫਰੀਦਕੋਟ ਸ਼ਹਿਰ ਨੂੰ ਜਾਣ ਵਾਸਤੇ, ਜੇ ਕਿਸੇ ਨੇ ਅਰਾਈਆਂ ਵਾਲਾ ਰੋਡ ਤੋਂ ਜਿਹੜਾ ਹੈਗਾ ਫਿਰੋਜ਼ਪੁਰ ਨੂੰ ਜਾਣਾ, ਸਬਜ਼ੀ ਮੰਡੀ ਨੂੰ ਜਾਣਾ, ਸੋ ਇਸ ਵਾਸਤੇ ਕਾਫੀ ਵੱਡੀ ਸਮੱਸਿਆ ਸੀ। ਕਾਫੀ ਲੰਮੇ ਸਮੇਂ ਤੋਂ ਸੀਵਰੇਜ ਪੈਣ ਕਰਕੇ ਸੜਕ ਪੱਟੀ ਹੋਈ ਸੀ, ਤਾਂ ਹੁਣ ਇਹ ਜਿਹੜੀ ਹੈਗੀ ਆ ਉਹ ਸਰਕਾਰ ਵੱਲੋਂ ਇਹਨੂੰ ਜਿਹੜਾ ਹੈਗਾ ਬਹੁਤ ਜਲਦ ਮੁਕੰਮਲ ਕਰ ਲਿਆ ਜਾਊਗਾ। ਕੰਮ ਸ਼ੁਰੂ ਕਰ ਲਿਆ, ਵੱਧ ਤੋਂ ਵੱਧ 20 ਕੁ ਦਿਨਾਂ ਦੇ ਵਿੱਚ ਵਿੱਚ ਇਹ ਪੂਰਾ ਕਰ ਦਿੱਤਾ।
ਬਾਕੀ ਕੁਝ ਹੋਰ ਇਲਾਕਿਆਂ ਦੇ ਵਿੱਚ ਵੀ ਅਜਿਹਾ ਕੰਮ ਪੈਂਡਿੰਗ ਪਿਆ ਹੈਗਾ, ਉਹ ਉਸ ਕਦੋਂ ਤੱਕ ਸਿਰੇ ਲੱਗਣਗੇ?
ਉਹ ਸਾਰੇ ਲੱਗੇ ਹੋਏ ਆ ਜੀ। ਬਹੁਤੇ ਜਿਹੜੇ ਪਿਛਲੀਆਂ ਸਰਕਾਰਾਂ ਦੇ ਕੰਮ ਉਲਝਾਏ ਹੋਏ ਸੀ, ਉਹਨੂੰ ਠੀਕ ਕਰ ਰਹੇ ਆ। ਤਾਣਾ ਤੰਦ ਨਹੀਂ ਉਲਝਿਆ ਸੀ, ਤਾਣੀ ਉਲਝੀ ਸੀ, ਤੇ ਇਸ ਵਾਸਤੇ ਉਹ ਸਾਰਾ ਕੰਮ ਠੀਕ ਕਰ ਰਹੇ ਹਾਂ। ਉਹ ਸਾਰੇ ਦਾ ਸਾਰਾ ਸ਼ਹਿਰ ਆ ਜਿਹੜਾ, ਪਹਿਲਾਂ ਵੀ ਸ਼ਹਿਰ ਦੀਆਂ ਜਿਹੜੀਆਂ ਮੇਜਰ ਪੰਜ ਸੜਕਾਂ ਸੀਗੀਆਂ, ਹੁਣ ਤੱਕ ਬਣਾ ਚੁੱਕੇ ਹਾਂ। ਹੋਰ ਵੀ ਵੱਡੇ ਜਿਹੜੇ ਸੀਗੇ ਤੇ ਹੁਣ ਉਹ ਜਿਹੜਾ ਨਿੱਕੇ ਮੋਟੇ ਕੰਮ ਰਹਿੰਦੇ ਆ ਮਹੱਲਿਆਂ ਦੇ, ਉਹ ਵੀ ਜਲਦੀ ਕਰਦੇ।